Audio Jungle.
Good morning everyone. ਮੈਂ ਡਾਕਟਰ ਪਰਮਿੰਦਰ ਸੂਦ, ਐਸਜੀਆਰ ਹਸਪੀਟਲ ਕੋਟ ਫਤੂਹੀ ਤੋਂ। ਅੱਜ ਬੜੇ ਹੀ ਸਾਡੇ ਲਈ ਪ੍ਰਾਊਡ ਦਾ ਦਿਨ ਕਹਿ ਸਕਦੇ ਹਾਂ ਕਿ ਅੱਜ ਦੇ ਦਿਨ ਸਾਡੇ ਸ਼ਹੀਦ ਆਜ਼ਮ ਸ਼ਹੀਦ ਊਧਮ ਸਿੰਘ ਉੱਨੀ ਸੌ ਚਾਲੀ ਦੇ ਵਿੱਚ, ਇਕੱਤੀ ਜੁਲਾਈ ਉੱਨੀ ਸੌ ਚਾਲੀ ਦੇ ਵਿੱਚ ਫਾਂਸੀ ਦਾ ਫੰਦਾ ਚੁੰਮਿਆ, ਦੇਸ਼ ਦੇ ਲਈ ਕੁਰਬਾਨੀ ਦਿੱਤੀ, ਜਿਨ੍ਹਾਂ ਨੇ ਕਿ ਆਪਣਾ ਨਾਮ ਸਰਬ ਧਰਮ ਦੇ ਨਾਲ ਜੋੜ ਕੇ ਰਾਮ ਮੁਹੰਮਦ ਸਿੰਘ ਆਜ਼ਾਦ ਲੰਡਨ ਦੇ ਵਿੱਚ ਕੋਰਟ ਦੇ ਵਿੱਚ ਦੱਸਿਆ ਔਰ ਉੱਨੀ ਸੌ ਉੱਨੀ ਦੇ ਸਾਕੇ ਦਾ ਬਦਲਾ ਲੈਣ ਲਈ ਲੰਡਨ ਤੱਕ ਪਹੁੰਚੇ ਔਰ ਉਸ ਚੀਜ਼ ਦਾ ਬਦਲਾ ਲਿਆ। ਬਦਲਾ ਲੈਣ ਤੋਂ ਬਾਅਦ ਬੜੇ ਹੀ ਆਪਣੇ ਖੁਸ਼ੀ ਹਿਰਦੇ ਦੇ ਨਾਲ ਫਾਂਸੀ ਦੇ ਫੰਦੇ ਨੂੰ ਉਹਨਾਂ ਨੇ ਚੁੰਮਿਆ। ਉਹਨਾਂ ਦੀ ਇਸ ਸ਼ਹਾਦਤ ਦਿਵਸ 'ਤੇ ਮੇਰੇ ਵੱਲੋਂ ਤੇ ਐਸ ਜੀ ਆਰ ਦੀ ਪੂਰੀ ਟੀਮ ਵੱਲੋਂ ਉਹਨਾਂ ਦੀ ਇਸ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you.